A P N web news, हर रोज एक नई खबर के साथ Apna Punjab web.
ਇਹਨਾਂ ਦੀ
ਖੜਾ ਕਰਕੇ ਮਾਰ
ਸਾਡੇ ਬੰਦਿਆਂ ਨੇ ਇੱਥੇ ਜੋ ਕੀਤਾ, ਉਹਦੇ ਕਰਕੇ ਅਸੀਂ ਕਹਿਣ ਲੱਗੇ ਹਾਂ, ਨਹੀਂ ਤਾਂ ਇੰਨੇ ਚਿਰ ਦਾ ਕਿਸੇ ਨੇ ਨਹੀਂ ਕਿਹਾ। ਠੀਕ ਹੈ ਜੀ, ਪਰ ਤੁਹਾਡੇ ਬੰਦੇ ਹੁਣ ਸਿਰ ਤੇ ਚੜ੍ਹ ਕੇ ਤਾਂਡਵ ਕਰ ਰਹੇ ਆ ਜੀ, ਤੇ ਇਹ ਅਸੀਂ ਕਰਵਾ ਨਹੀਂ ਸਕਦੇ।
ਦਿਨੋਂ ਦਿਨ ਵਾਰਦਾਤ ਵੱਧਦੀ ਜਾਂਦੀ ਆ।
ਵਾਰਦਾਤ ਵੱਧਦੀ ਜਾਂਦੀ ਆ। ਇਹਨੂੰ ਇਕੱਠਾ ਕਰੋ, ਪੰਜ ਮਿੰਟ 'ਚ ਇਕੱਠੀਆਂ ਕਰ ਲਓ ਇਹਨਾਂ ਨੂੰ, ਕਰ ਲਓ ਫਟਾਫਟ। ਜੇ ਕੋਈ ਕਾਮਰੇਡ ਤੁਹਾਨੂੰ ਕਹਿੰਦਾ ਜਾਂ ਕੋਈ ਐਮਸੀ ਕਹਿੰਦਾ ਰੇੜੀ ਲਾਉਣ ਨੂੰ, ਖਬਰਦਾਰ ਜੇ ਉਹਨਾਂ ਨੇ ਇੱਥੇ ਆ ਕੇ ਇੱਕ ਵੀ ਬੋਲਿਆ ਕੁਝ ਤੇ ਫਿਰ ਸੋਧਾ ਲੱਗੂਗਾ ਉਹਨਾਂ ਦਾ।
ਉਹਨਾਂ ਨੂੰ ਵੀ ਵਾਰਨਿੰਗ ਦੇ ਦਿਓ।
ਹਾਂ, ਉਹਨਾਂ ਨੂੰ warning ਦੇ ਦਿਓ।
ਜੇ ਮਗਰ ਆਉਂਗੇ ਤਾਂ ਸਿੱਧਾ ਕਹਿ ਕੇ ਗਏ ਆ ਬਾਈ ਸੌਦਾ ਲੱਗਣਾ। ਠੀਕ ਹੈ ਜੀ, ਉਹ ਨਹੀਂ।
ਛੱਡਣਾ ਕਿਸੇ ਨੂੰ ਨਹੀਂ। ਇਕੱਠੀਆਂ ਕਰ ਲਓ ਆਪਣੀਆਂ, ਹੁਣੇ ਪੰਜਾਂ ਮਿੰਟਾਂ 'ਚ ਇਕੱਠੀਆਂ ਕਰ ਕਰੋ, ਇਕੱਠੀਆਂ ਕਰੋ।
ਬੈਗ ਬੈਗ ਕਰ ਲਈ, ਨਾਲੇ ਆਪਣਾ ਕਰ ਲਾ।
ਕੱਲ ਨੂੰ ਦਿਖਣਾ ਨਹੀਂ ਚਾਹੀਦਾ ਇੱਥੇ ਕੱਲ ਨੂੰ।
ਕੱਢ ਕੇ ਕਰ ਲਾ ਫਟਾਫਟ।
ਕ੍ਰਿਮੀਨਲ ਬਾਹਰ ਤੁਰੇ ਦਿਖਾ ਦਾਂਗੇ ਜਿਹੜੇ ਅੰਦਰੋਂ ਮੁੜ ਕੇ ਆਏ ਆ ਇੱਕ ਦਿਹਾੜੀ ਦੇ ਵਿੱਚ। ਠੀਕ ਹੈ।
ਲੁਧਿਆਣੇ ਜਿਹੜਾ ਜੱਜ- ਜੱਜ ਮਾਰਤਾ, ਉਹਦੀ ਕੁੜੀ ਮਾਰਤੀ, ਭਈਆਂ ਨੇ ਮਾਰੀ ਇਹ।
ਅਸੀਂ ਰੇੜੀਆਂ ਚੁਕਾਉਣ ਨੂੰ ਕਹਿ ਰਹੇ ਹਾਂ, ਅਸੀਂ ਗਲਤ ਆ।
ਪ੍ਰਸ਼ਾਸਨ ਕੰਮ ਕਰਦਾ ਜੋ ਜੋ ਹੈਗਾ।
ਕੰਮ ਨਹੀਂ ਕਰਦੇ, ਦੇਖੋ ਪੰਜਾਬੀ ਨੇ ਰੇੜੀ ਲਾਈ
ਇਹ ਵੀ ਪੰਜਾਬੀਆਂ ਨੇ ਲਾਈ ਆ ਰੇੜੀ।
ਜਿਹੜੇ ਕਹਿੰਦੇ ਪੰਜਾਬੀ ਕੰਮ ਪੰਜਾਬੀ ਆ, ਪੰਜਾਬੀ ਆਪਣੇ ਉਹ ਮੁੰਡਾ ਵੀ ਪੰਜਾਬੀ ਆ, ਵੀ ਪੰਜਾਬੀ ਆ।
ਜਿੰਨੇ ਆਟੋ ਵਾਲੇ ਵੀ ਇੱਥੇ ਚਲਾਉਂਦੇ ਆ ਭਈਏ, ਸਾਰੇ ਕੱਢ ਕੇ ਇੱਥੇ ਪੰਜਾਬੀਆਂ ਨੂੰ ਕੰਮ ਦਵਾਓ।
ਨਹੀਂ, ਆਹ ਤਾਂ ਪੰਜਾਬੀ ਲੱਗਦਾ ਨਹੀਂ ਯਾਰ।
ਚਲਾਉਂਦੇ ਆ ਭਈਏ, ਸਾਰੇ ਕੱਢ ਕੇ
ਪੰਜਾਬੀ ਆ, ਗੁਰਦਾਸਪੁਰੇ ਦਾ ਮੈਨੂੰ ਪਤਾ।
ਹਾਂਜੀ, ਤੁਹਾਡਾ ਸਹਿਯੋਗ ਚਾਹੀਦਾ।
ਵਧੀਆ ਵੀਰੇ, ਵਧੀਆ।
ਤੁਹਾਡਾ ਸਹਿਯੋਗ ਚਾਹੀਦਾ। ਅਸੀਂ ਡਰਨ ਲੱਗੇ ਹੈਗੇ। ਸਾਡੇ ਚਾਰ ਸਾਲ ਦੇ ਬੱਚਿਆਂ ਨਾਲ ਤੁਸੀਂ ਜੋ ਕੀਤਾ ਬਹੁਤ ਗਲਤ ਸੀ, ਤੇ ਸਾਨੂੰ ਮਜਬੂਰ ਨਾ ਕਰਿਓ।
ਕਰ ਲਓ, ਇਕੱਠੀਆਂ ਕਰ ਲਓ। ਅਸੀਂ ਪੰਜ ਮਿੰਟ ਚ ਆ ਗਏ ਦੁਬਾਰਾ, ਜੇ ਨਾ ਇਕੱਠੀਆਂ ਹੋਈਆਂ ਫਿਰ ਦੂਜੀ ਤਰ੍ਹਾਂ ਇਕੱਠੀਆਂ ਕਰਾ ਦਾਂਗੇ। ਕਰ ਲਓ ਆਪਣਾ ਇਕੱਠਾ, ਪੰਜ ਮਿੰਟ ਦਾ ਟਾਈਮ ਆ ਤੁਹਾਡੇ ਕੋਲ।
ਪੀਸਫੁਲੀ ਪ੍ਰੋਟੈਸਟ ਹੈ ਸਾਡਾ, ਪੀਸਫੁਲੀ ਹੱਥ ਜੋੜ ਕੇ ਬੇਨਤੀ ਤੁਹਾਡੇ ਅੱਗੇ।
ਹੋਰ
ਕੋਈ ਵੈਰ ਨਹੀਂ ਤੁਹਾਡੇ ਨਾਲ ਸਾਡਾ,
ਆਪਣਾ ਕਰ ਲਓ।
ਕੋਈ ਨਹੀਂ ਆ, ਪਰ ਤੁਹਾਡੇ ਬੰਦਿਆਂ ਨੇ ਬਹੁਤ ਗਲਤ ਕੰਮ ਕੀਤਾ।
ਗਲਤ ਕੰਮ ਕੀਤਾ ਹੈ।
ਠੀਕ ਹੈ ਜੀ।
ਮਿੰਟ ਏਦਾਂ ਨਹੀਂ, ਇਹਦੀ ਗੱਲ ਕਰ, ਠੀਕ ਆ? ਗੱਲ ਬਾਅਦ ਚ ਨਹੀਂ।
ਇੱਕ ਮਿੰਟ ਜੀ।
ਪਹਿਲੇ ਤੇਰੀ ਗੱਲ ਕਰਾਈ।
ਗੱਲ ਸੱਚ ਕਰਨੀ ਆ, ਸੱਚ ਦੇ ਨਾਲ ਤੇਰਾ ਖਾਲਸਾ ਖੜਾ ਆ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਜਿਹੜੀ ਗੱਲ ਸੱਚ ਆ ਸੱਚ ਕਰ।
ਤੇਰੇ ਨਾਲ ਗੱਲ ਕਰਾਈ ਕਿ ਨਹੀਂ ਕਰਾਈ? ਮੈਨੂੰ ਇਹ ਦੱਸ ਪਹਿਲਾਂ।
ਗੱਲ ਕਰਾਈ ਹੈ।
ਕਰਾਈ, ਉਹਨੇ ਕੀ ਬੋਲਿਆ ਅੱਗੋਂ?
ਅੱਗੋਂ ਉਹਨੇ ਕਿਹਾ ਵੀ ਮੈਂ ਹਜੇ ਮੈਂ ਨਹੀਂ ਆਉਣਾ। ਠੀਕ ਹੈ ਜੀ। ਮੈਂ
ਅਸੀਂ ਵੀ ਪਿਆਰ ਨਾਲ
ਹਾਂਜੀ, ਪਿਆਰ ਨਾਲ ਹੋਇਆ, ਗਲਤ ਕੰਮ ਹੋਇਆ ਆ।
ਬਾਰ-ਬਾਰ ਪਾਈ ਜਾ ਰਹੇ।
ਠੀਕ ਹੈ ਜੀ, ਵਾਰ-ਵਾਰ ਭਈਏ
ਹੈਗੇ, ਉਹ ਖਬਰ ਬਾਰ-ਬਾਰ ਪਾਈ ਜਾ ਰਹੇ।
ਇੱਕ ਇੱਕ ਜ਼ਿਮੀਦਾਰ ਭਾਈਚਾਰੇ ਦੀ ਭਈਆ ਕੁੜੀ ਲੈ ਗਿਆ ਕੱਢ ਕੇ, ਠੀਕ ਹੈ ਜੀ।
ਹੋਰ ਵੱਧਦਾ।
ਉਹਨੂੰ ਯੂਪੀ ਚੋਂ ਬਹਿ ਕੇ ਧਮਕੀਆਂ ਦੇ ਰਿਹਾ ਭਈਆ ਵੀ ਆਪਣੇ ਪਿੰਡ ਦਾ ਪ੍ਰਬੰਧ ਕਰ ਲਓ, ਮੈਂ ਚੜ੍ਹ ਕੇ ਆਊਂ। ਉੱਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਨਹੀਂ ਯੂਪੀ ਕਿਤੇ ਕੈਨੇਡਾ ਜਾਂ ਆਹ ਯੂਪੀ ਆ।
ਕੁੜੀ ਦੀ ਉਮਰ ਕਿੰਨੀ ਹੈ?
ਹੈ?
ਕੁੜੀ ਦੀ ਉਮਰ ਕਿੰਨੀ ਹੈ?
ਕੁੜੀ ਦੀ ਉਮਰ ਵੀ ਹੁਣ ਤੁਸੀਂ ਕਹਿਣਾ ਵੀ ਨਾਬਾਲਗ ਬਾਲਗ ਆ ਤੇ ਕੋਈ ਗੱਲ ਨਹੀਂ, ਜਿਹੜਾ ਗਾਲਾਂ ਕੱਢ ਰਿਹਾ, ਸਿਰ ਤੇ ਚੜ ਕੇ ਮੂਤਦਾ ਪਿਆ, ਉਹਦੀ ਗੱਲ ਵੀ ਕਰੋ ਨਾ।
ਜਿਹੜੇ ਥਾਣੇ ਦੀ ਗੱਲ ਆ, ਉਹ ਗੱਲ ਥਾਣੇ ਨਾਲ ਗੱਲ ਕਰੋ ਨਾ, ਮੇਰੇ ਥਾਣੇ ਦੀ ਮੈਨੂੰ ਦੱਸੋ ਨਾ
ਉਹ ਆ ਤਾਂ
ਦੱਸੋ।
ਅ, ਸਰ, ਜਿਹੜਾ ਫਿਲੌਰ ਵਿੱਚ ਜਿਹੜਾ ਕਿ ਨਿਹੰਗ ਸਿੰਘਾਂ ਦਾ ਜਿਹੜਾ ਅ, ਟੋਲਾ ਹੈਗਾ, ਉਹ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਿਹਾ ਹੈਗਾ, ਦੁਕਾਨਾਂ ਬੰਦ ਕਰਨ ਦੀ ਗੱਲ ਕਰ ਰਹੇ ਹੈਗੇ ਆ। ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਆ, ਖਾਸ ਕਰਕੇ ਉਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹੈਗੇ ਆ ਵੀ ਤੁਸੀਂ ਦੁਕਾਨਾਂ ਬੰਦ ਕਰ ਦਿਓ। ਤੁਸੀਂ ਮੌਕੇ ਤੇ ਸਰ ਆਏ ਹੋ, ਕੀ ਸਾਰਾ ਮਾਮਲਾ ਹੈਗਾ, ਕਿਉਂ ਪਰੇਸ਼ਾਨੀ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜਾ ਇੱਕ ਦੁਖਦਾਈ ਘਟਨਾ ਪਹਿਲਾਂ ਹੋਈ ਸੀ ਕੁਝ ਦਿਨ ਪਹਿਲਾਂ, ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ।
ਜੀ। ਜੀ।
ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ ਮਿਹਨਤ ਕਰਨ, ਸੌ ਦੀ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ?
ਜੀ।
ਇਹਨਾਂ ਨੂੰ ਸਮਝਾਤਾ ਗਿਆ ਵਾ ਵੀ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹੜੇ ਏਰੀਆ ਲਵਾਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ।
ਜੀ। ਜੀ।
ਉਸ ਤੋਂ ਇਲਾਵਾ ਬਾਕੀ ਜਿਹੜਾ ਹੈਗਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਹੈਗੇ ਨੇ ਸਾਡੇ, ਪ੍ਰਸ਼ਾਸਨ ਸਾਰੇ ਜ਼ਿਲ੍ਹੇ ਦੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਹੈਗੀ ਉਹ ਸਾਂਝੀ ਕਰੋ, ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਕੰਮ ਕਰ।
ਜੀ। ਜੀ। ਜੀ ਸਰ, ਇੱਕ ਹੋਰ ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਜਿਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਆ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਕ- ਕ- ਜਿਹੜੇ ਅਨਲੀਗਲ ਬੈਠੇ ਉਹਨਾਂ ਨੂੰ ਅ, ਕੀ ਕੀਤਾ ਤੁਸੀਂ ਸਰ ਉਹਨਾਂ ਲਈ?
ਦੇਖੋ ਜੀ, ਇਹ ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਜ ਤੇ ਨਾਲ ਸਰਪੰਚ ਪੰਚ ਹੈਗੇ ਨੇ, ਇਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ ਤਿੰਨ ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ।
ਜੀ। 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 ਜੀ।
ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇਂਦਰ ਜਮ੍ਹਾਂ ਕਰਾਇਆ ਜਾਵੇ।
ਜੀ। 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 ਓਕੇ। ਅ, ਖਾਲਸਾ ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈਗਾ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਵਿੱਚ ਇੱਕ ਬਹੁਤ ਹੀ ਵੱਡਾ ਘਿਨਾਉਣਾ ਅ, ਕੰਮ ਕੀਤਾ ਹੈਗਾ ਪ੍ਰਵਾਸੀ ਨੇ, ਅ, ਉਸ ਦੇ ਮੱਦੇਨਜ਼ਰ ਤੁਸੀਂ ਅੱਜ ਫਿਲੌਰ ਵਿੱਚ ਵੀ ਤੁਸੀਂ ਆਪਣੀਆਂ ਅ, ਫੌਜਾਂ ਨਾਲ ਲੈ ਕੇ ਤੁਸੀਂ ਜਿਹੜੇ ਪ੍ਰਵਾਸੀ ਮਜ਼ਦੂਰ ਹੈਗੇ ਰੇਹੜੀਆਂ ਲਾ ਕੇ ਬੈਠੇ ਕੰਮ ਕਰਦੇ, ਤੁਸੀਂ ਇਹਨਾਂ ਨੂੰ ਅਵੇਅਰ ਕਰਨ ਆਏ ਹੈਗੇ ਆ ਜਾਂ ਕੁਝ ਵੀ ਇਹਨਾਂ ਨੂੰ ਸੁਚੇਤ ਕਰਨ ਆਏ ਆ, ਕੀ ਸਾਰਾ ਮਾਮਲਾ ਸੀ, ਕੀ ਤੁਸੀਂ ਰੇਹੜੀ ਵਾਲਿਆਂ ਨਾਲ ਗੱਲਬਾਤ ਕੀਤੀ?
ਅਸੀਂ ਰੇੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ।
ਜੀ।
ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ ਚਾਰ ਸਾਲ ਦੇ ਬੱਚੇ ਦੇ ਨਾਲ, ਉਹਦੇ ਗੁਪਤ ਅੰਗਾਂ ਦੇ ਵਿੱਚ ਰਾੜ ਦਿੱਤੀ ਗਈ।
ਜੀ। ਜੀ।
ਠੀਕ ਹੈ ਜੀ। ਇਹ ਹੈਗੇ ਤਾਂ ਉਹੀ ਪ੍ਰਵਾਸੀ ਆ ਨਾ, ਉਹਨਾਂ ਦੇ ਉਹਦੀ ਹੀ ਕੌਮ ਦੇ ਵਿੱਚੋਂ ਹੀ ਆ।
ਜੀ।
ਠੀਕ ਹੈ ਜੀ। ਉਹਨੇ ਰਾੜ ਦਿੱਤੀ, ਕੋਈ ਤਰਸ ਤੇ ਨਹੀਂ ਕੀਤਾ। ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਵੀ ਮੈਨੂੰ ਕੋਈ ਛੁਡਾਵੇ।
ਜੀ। ਜੀ।
ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ।
ਜੀ।
ਠੀਕ ਹੈ ਜੀ। ਉਹਨੇ ਮਾਸਾ ਉਹਦੇ ਤੇ ਤਰਸ ਨਹੀਂ ਕੀਤਾ। ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋ ਗਏ ਜਾਂ ਲੰਬੜਦਾਰ ਪ੍ਰਧਾਨ ਹੋ ਗਏ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ।
ਜੀ। ਜੀ। ਜੀ।
ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ।
ਜੀ। ਜੀ।
ਇਹ ਭਈਆਂ ਨੂੰ ਜਾਣ ਨਹੀਂ ਦਿੰਦੇ।
ਠੀਕ ਹੈ।
ਠੀਕ ਹੈ ਜੀ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ
ਹੂੰ
ਜਲਦੀ ਤੋਂ ਜਲਦੀ, ਠੀਕ ਆ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਤੇ ਜਿੱਦਾਂ ਹੁਣ ਮੌਕੇ ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਇਆ, ਤੁਹਾਨੂੰ ਨਹੀਂ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਆ ਨਾ? ਤੇ ਫਿਰ ਅਗਲੀ ਅਗਲੀ ਤੁਹਾਡੀ ਕੀ ਕਾਰਵਾਈ ਹੈਗੀ ਹੈ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫ਼ਤੇ ਦੋ ਹਫ਼ਤੇ ਦਾ ਟਾਈਮ ਦਿੱਤਾ ਜਾਊਗਾ।
ਜੀ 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 ਜੀ
ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਤੇ ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ? ਉਹਦਾ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ।
ਜੀ
ਤੇ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਬਾਨਵੇਂ ਐਮਐਲਏ ਇਹਨਾਂ ਦੇ ਜਿਹੜੇ। ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ ਜਲਦੀ ਤੋਂ ਜਲਦੀ।
ਜੀ
ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਮੈਂ ਜਥੇਦਾਰ ਗੁਰਬਾਜ ਸਿੰਘ, ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਤੇਰਾਂ ਸੌ ਘੋੜਸਵਾਰ ਚੱਕਰਵਰਤੀ ਫੌਜ, ਮਿਸਲ ਬਾਬਾ ਵੀਰ ਸਿੰਘ ਧੀਰ ਸਿੰਘ ਤੋਂ। ਮੁੱਖ ਜਥੇਦਾਰ ਨੇ ਬੀਬੀ ਰਣਜੀਤ ਕੌਰ ਸੋਢੀ। ਤੇ ਅੱਜ ਜਿਹੜਾ ਮੋਰਚਾ, ਅੱਜ ਜਿਹੜਾ ਰੋਸ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ, ਹੁਸ਼ਿਆਰਪੁਰ ਜੋ ਸ਼ਰਮਨਾਕ ਘਟਨਾ ਹੋਈ ਆ ਉਹਦੇ ਲਈ ਕਰ ਰਹੇ ਹਾਂ, ਤੇ ਜਥੇਦਾਰ ਕੁਲਵਿੰਦਰ ਸਿੰਘ ਕੰਗ ਦੀ ਅਗਵਾਈ ਦੇ ਵਿੱਚ ਕਰ ਰਹੇ ਹਾਂ। ਜੋ ਵੀ ਇਹ ਸ਼ਰਮਨਾਕ ਘਟਨਾ ਹੋਈ ਆ ਸਭ ਨੂੰ ਪਤਾ, ਤੇ ਇਸ ਘਟਨਾ ਦਾ ਜੋ ਵੀ ਆ, ਜਿੱਦਾਂ ਅਸੀਂ ਪੰਜਾਬ ਦੇ ਵਾਸੀ ਬਾਹਰ ਜਾਂਦੇ, ਹਿਮਾਚਲ ਜਾਂਦੇ, ਹਰਿਆਣਾ ਜਾਂਦੇ ਆ, ਸਾਨੂੰ ਅਸੀਂ ਜਗ੍ਹਾ ਨਹੀਂ ਲੈ ਸਕਦੇ ਉੱਥੇ ਜਾ ਕੇ। ਤੇ ਜਿਹੜੇ ਪ੍ਰਵਾਸੀ ਆ ਇਹ ਬਾਹਰੋਂ ਆਉਂਦੇ ਆ, ਕਤਲ ਤੱਕ ਕਰਕੇ ਆ ਜਾਂਦੇ ਆ ਤੇ ਕੋਈ ਪੁੱਛ ਗਿੱਛ ਨਹੀਂ ਹੁੰਦੀ ਇਸ ਚੀਜ਼। ਠੀਕ ਹੈ ਜੀ। ਜਿੰਨਾ ਪ੍ਰਵਾਸੀ ਆ ਉਹਦੇ ਚੋਂ ਨੱਬੇ ਪਰਸੈਂਟ ਕ੍ਰਿਮੀਨਲ ਰਿਕਾਰਡ ਹੋਊਗਾ ਉਹਦਾ। ਪੰਜਾਬੀ ਨੇ ਕਦੀ ਵੀ ਇਸ ਚੀਜ਼ ਦੀ ਆਵਾਜ਼ ਨਹੀਂ ਚੱਕੀ ਤੇ ਕਦੀ ਵੀ ਇਹ ਦੇਖਿਆ ਨਹੀਂ ਵੀ ਇਹਦਾ ਰਿਕਾਰਡ ਕੀ ਆ। ਆਪਣੇ ਘਰਾਂ ਵਿੱਚ ਆਪਾਂ ਕਿਰਾਏ ਤੇ ਕਮਰੇ ਦੇ ਦਿੰਦੇ ਆ ਤੇ ਉਹ ਉਸ ਚੀਜ਼ ਦਾ ਫਾਇਦਾ ਚੱਕ ਕੇ ਕਈ ਜਗ੍ਹਾ ਇਹ ਵਾਰਦਾਤ ਹੋ ਚੁੱਕੀ ਆ। ਠੀਕ ਹੈ ਜੀ। ਤੇ ਇਹੀ ਬੇਨਤੀ ਆ ਸਰਕਾਰ ਨੂੰ ਕਿ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਵਗੈਰਾ ਨਾ ਬਣਾਏ ਜਾਣ ਤੇ ਇਹਨਾਂ ਨੂੰ ਕੋਈ ਹੱਕ ਨਾ ਦਿੱਤਾ। ਇੱਥੇ ਰਜਿਸਟਰੀਆਂ ਕਰਾ ਕਰਾ ਕੇ ਚੁੱਕੀਆਂ ਬੈਠੇ ਨੇ, ਇਹ ਵੀ ਅਧਿਕਾਰ ਨੇ, ਇਹ ਹੋਣਾ ਚਾਹੀਦਾ ਇਹਨਾਂ ਦਾ। ਠੀਕ ਹੈ ਜੀ। ਤੇ ਇੱਕ ਆਪਾਂ ਸੁਣੀ ਸੀ ਕਿਸੇ ਸਪੀ ਵੀਡੀਓ ਦੇਖੀ ਸੀ ਕਿਸੇ ਦੀ, ਕਹਿੰਦੇ ਵੀ ਜੇ ਪੰਜਾਬੀ ਚਲੇ ਗਏ ਤਾਂ ਇੰਡਸਟਰੀਆਂ ਬੰਦ ਹੋ ਜਾਣਗੀਆਂ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਕਿਉਂ ਬੰਦ ਹੋ ਜਾਣਗੀਆਂ? ਸਾਡਾ ਪੰਜਾਬੀ ਭਾਈਚਾਰਾ ਵਿਹਲਾ ਫਿਰਦਾ।
ਅਨਅਪਲਾਈਡ ਆ ਬਹੁਤ ਅਨਅਪਲਾਈਡ।
ਠੀਕ ਹੈ ਜੀ। ਕੰਮਕਾਰ ਉਹਨਾਂ ਕੋਲ ਹੈ ਨਹੀਂ। ਤੇ ਫੇਰ ਕਈ ਇਹ ਵੀਡੀਓ ਦੇ ਥੱਲੇ ਹੀ ਕਮੈਂਟ ਕਰਨਗੇ ਵੀ ਭਾਈ ਪੰਜਾਬੀ ਕੰਮ ਕਰਕੇ ਨਹੀਂ ਰਾਜੀ। ਕਿਉਂ ਕਰਕੇ ਨਹੀਂ ਰਾਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਆ। ਪੰਜਾਬੀਆਂ ਨੂੰ ਆਪਣੇ ਕੰਮ ਦੀ ਜਦ ਕੀਮਤ ਨਹੀਂ ਮਿਲੂਗੀ ਤਾਂ ਕੰਮ ਕਿੱਦਾਂ ਕਰਨਗੇ? ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਕਿੰਨੀ ਆ,
ਹਾਂਜੀ ਹਾਂਜੀ
ਘੱਟੋ ਘੱਟ ਪੱਚੀ ਤੀਹ ਹਜ਼ਾਰ ਰੁਪਏ ਤਨਖਾਹ ਤਾਂ ਚਾਹੀਦੀ ਆ ਨਾ। ਤੇ ਭਈਆ ਕੀ ਕਰਦਾ ਆਪਣਾ ਪ੍ਰਵਾਸੀ, ਦਸ ਹਜ਼ਾਰ ਦੇ ਵਿੱਚ ਉਹ ਕੰਮ ਕਰ ਕੇ ਰਾਜੀ ਹੋ ਜਾਂਦਾ।
ਤੇ ਦਸ ਹਜ਼ਾਰ ਦੇ ਵਿੱਚ ਕਿਹੜਾ ਪੰਜਾਬੀ ਕੰਮ ਕੰਮ ਕਰੂਗਾ? ਪੰਜਾਬੀ ਕੰਮ ਕਰੂਗਾ ਵੀ ਤਾਂ ਉਹ ਕੀ ਘਰ ਪਾਲੂਗਾ, ਦੱਸੋ?
ਸਹੀ ਹੈ।
ਪ੍ਰਵਾਸੀਆਂ ਨੂੰ ਤਾਂ ਚਲੋ ਰਹਿਣਾ ਸਹਿਣਾ ਖਾਣਾ ਪੀਣਾ ਇੱਥੇ ਹੀ ਕਰ ਦਿੱਤਾ, ਫ੍ਰੀ ਕਰ ਦਿੱਤਾ ਜਾਂਦਾ ਤੇ ਦਸ ਹਜ਼ਾਰ ਤਾਂ ਉਹਦੀ ਜੇਬ 'ਚ ਪੈਂਦਾ। ਪੰਜਾਬੀ ਪੰਜਾਬੀ ਕੀ ਕਰੂਗਾ? ਇਸ ਲਈ ਪੰਜਾਬੀ ਬੰਦਾ ਆਪਣਾ ਕੰਮ ਨਹੀਂ ਕਰਦਾ। ਇੱਕ ਵਾਰ ਅਗਰ ਪੰਜ ਪ੍ਰਵਾਸੀਆਂ ਨੂੰ ਇੱਥੋਂ ਭੇਜਿਆ ਜਾਏ ਤਾਂ ਦੇਖਿਓ ਪੰਜਾਬ ਦੇ ਵਿੱਚ ਕੰਮ ਕਿੰਨਾ ਮਿਲਦਾ। ਹਰ ਪੰਜਾਬੀ, ਸਾਡੇ ਪੰਜਾਬੀਆਂ ਨੂੰ ਪੰਜਾਹ ਪੰਜਾਹ ਲੱਖ ਲਾ ਕੇ ਬਾਹਰ ਜਾਣ ਦੀ ਕੀ ਲੋੜ ਹੈ? ਆਪਣਾ ਪਰਿਵਾਰ ਛੱਡ ਕੇ ਜਾਣ ਦੀ ਕੀ ਲੋੜ ਹੈ? ਠੀਕ ਹੈ ਜੀ। ਦੂਜਾ ਵਚਨ ਇਹ ਆ ਵੀ ਆਪਣਾ ਕੀ ਨਾਂ ਲੈਂਦੇ ਆ, ਕੰਮ ਦਾ ਹੋ ਗਿਆ, ਠੀਕ ਹੈ ਜੀ, ਇਹ ਹੋ ਗਿਆ। ਤੇ ਸਰਕਾਰ ਨੂੰ ਆਖਰੀ ਚੇਤਾਵਨੀ ਦਿੱਤੀ ਜਾਂਦੀ ਆ, ਸਰਕਾਰ ਨੂੰ ਤੇ ਕਾਨੂੰਨ ਵੀ ਤੁਸੀਂ ਆਪਣਾ ਫਰਜ਼ ਨਿਭਾਓ ਤੇ ਇਹਨਾਂ ਨੂੰ ਇੱਕ ਦੋ ਦਿਨ ਦਾ, ਹਫ਼ਤੇ ਦਾ ਟਾਈਮ ਦੇ ਕੇ ਪੰਜਾਬ ਖਾਲੀ ਕਰਾਓ। ਅਗਰ ਸਰਕਾਰ ਇਸ ਉੱਤੇ ਗੌਰ ਨਹੀਂ ਕਰਦੀ ਤਾਂ ਸਾਡੀਆਂ ਨਿਹੰਗ ਜਥੇਬੰਦੀਆਂ ਆਪ ਕਾਰਵਾਈ ਕਰਨਗੀਆਂ, ਠੀਕ ਹੈ ਜੀ।
ਠੀਕ ਹੈ ਜੀ।
ਤੇ ਫੇਰ ਕੋਈ ਸਰਕਾਰ ਦਾ ਬੰਦਾ ਆ ਕੇ ਸਾਨੂੰ ਇਹ ਨਾ ਕਵੇ ਕਿ ਤੁਸੀਂ ਕਾਨੂੰਨ ਹੱਥ ਦੇ ਵਿੱਚ ਲਿਆ। ਫਿਰ ਨਿਹੰਗ ਸਿੰਘਾਂ ਦੇ ਆਪਣੇ ਕਾਨੂੰਨ ਹੁੰਦੇ ਆ, ਸਭ ਨੂੰ ਪਤਾ, ਆਪਣੇ ਤਰੀਕੇ ਤਰੀਕੇ ਨਾਲ ਸੱਦਾ ਲਾਇਆ ਜਾਏਗਾ ਤੇ ਸਰਕਾਰ ਨੂੰ ਸਿੱਧੀ ਚੇਤਾਵਨੀ ਆ, ਠੀਕ ਹੈ ਜੀ। ਸਰਕਾਰ ਦਾ ਫਰਜ਼ ਬਣਦਾ ਵੀ ਇਹਨਾਂ ਨੂੰ ਵਾਰਨਿੰਗ ਦੇ ਕੇ ਪੰਜਾਬ ਦੇ ਵਿੱਚੋਂ ਬਾਹਰ ਕੱਢੋ, ਠੀਕ ਹੈ ਜੀ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A B N web news, हर रोज एक नई खबर के साथ। Apna Punjab web news.